ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ, ਤਾਜੀ ਸੂਈ ਆ। ਬਾਕੀ ਇਹ ਆ ਵੀ ਥੋੜੀ ਸਾਂਭਣ ਵਾਲੀ ਆ ਗਾਂ, ਉਸ ਤਰ੍ਹਾਂ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ, ਪਰ ਸਾਂਭ ਘੱਟ ਹੋਈ ਆ। ਤੇ ਬਾਕੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਤੇ ਬਾਕੀ ਬੇਨਤੀ ਇਹੀ ਆ ਵੀ ਸਾਡੀ ਬੇਨਤੀ ਵੱਲ ਜ਼ਰੂਰ ਧਿਆਨ ਦਿਆ ਕਰੋ ਜੀ, ਇੱਥੋਂ ਹੀ ਵੇਖ ਚਾਖ ਕੇ ਪਸ਼ੂ ਲਿਆ ਕਰੋ ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਹੋਰ ਠੀਕ ਠਾਕ ਜੀ? ਚਲੋ ਸਭ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਂ ਆਪਣਾ ਵੀਰ ਜੀ ਸੁਖਬੀਰ ਜੋ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8146748709।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਈ ਜੀ ਉਧਰ ਨਾਲ।
ਠੀਕ ਹੈ ਜੀ। ਇੱਕੋ ਹੀ ਗਾਂ ਸੀ ਉਦਣ ਵੀ ਹਨਾ, ਤੇ ਹੁਣ ਵੀ ਅੱਜ ਵੀ ਇੱਕੋ ਹੀ ਆ।
ਹਾਂਜੀ
ਇਹ ਆ ਵੀ ਜੇ ਕੰਮ ਤੋਰਨ ਵਾਲੀ ਗੱਲ ਹੀ ਚੱਲਣ ਦੀ ਆਗੇ।
ਹਾਂਜੀ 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 ਹਾਂਜੀ, ਹੌਲੀ ਹੌਲੀ ਤੋਰਾਂਗੇ, ਤੁਹਾਨੂੰ ਪਤਾ ਹੀ।
ਹਾਂਜੀ, ਹੌਲੀ ਹੌਲੀ ਇਦਾਂ ਹੀ ਚਲੋ ਚੱਲਣਾ ਵਾ। ਤੇ ਬਾਕੀ ਗਾਵਾਂ ਦਾ ਇੱਧਰ ਵੀ ਚੱਲੀ ਜਾਂਦੇ ਆ ਆਪਣਾ।
ਹਾਂਜੀ ਹਾਂਜੀ, ਚੱਲੀ ਜਾਂਦਾ ਵਿਆਹ ਜੋ ਮੁੰਡਾ ਅੰਦਰ।
ਆਹ ਵੇਖੋ, ਆਹ ਗਾਵਾਂ ਜਿਹੜੀਆਂ ਪਾਣੀ ਦੇ ਵਿੱਚ ਜਿਹੜੀਆਂ ਕਹਿੰਦੇ ਸੀ ਵੀ ਉਦੋਂ ਅਵਾਰਾ ਹੋ ਗਈਆਂ ਸੀ, ਵੀ ਜਿਹੜਾ ਕਿਸੇ ਨੇ ਛੱਡਤੀਆਂ ਸੀ ਜਾਂ ਇੱਧਰ ਉੱਧਰ, ਤੇ ਉਹ ਸਾਰੀਆਂ ਇਹਨਾਂ ਨੇ ਬੰਨ ਲਈਆਂ ਇੱਥੇ। ਤੇ ਆ ਇਸ ਤਰ੍ਹਾਂ ਹੀ ਆਪ ਸਫਾਈ ਸਫੂਈ ਕਰਦੇ ਆ, ਜੋ ਵੀ ਸਾਰਾ ਕੁਝ ਜਿੰਨੇ ਜੋਗੇ ਹੈਗੇ ਆ ਕਰਦੇ ਆ। ਤੇ ਬਾਕੀ ਚਲੋ ਵੀ ਜਿੰਨੇ ਜੋਗਾ ਕੋਈ ਹੈਗਾ ਵਾ ਕਰਨਾ ਚਾਹੀਦਾ ਵਾ ਹਨਾ।
ਹਾਂਜੀ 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 ਹਾਂਜੀ
ਤੁਸੀਂ ਦੱਸਿਆ ਸੀ ਵੀ ਤਿੰਨ ਚਾਰ ਜਣੇ ਤੁਸੀਂ ਰਲ ਕੇ ਤੇ ਫੇਰ ਇਹ ਸਾਰਾ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ, ਆਪਾਂ ਹੀ ਕਰਦੇ ਜੀ ਤਿੰਨ ਚਾਰ ਜਣੇ ਰਲ ਕੇ।
ਠੀਕ ਹੈ। ਤੇ ਨਾਲ ਨਾਲ ਇੱਧਰ ਵੀ ਫੇਰ ਆਪਣਾ ਹਨਾ।
ਹਾਂਜੀ, ਮੈਂ ਡੰਗਰਾਂ ਦਾ ਵੀ ਨਾਲ ਨਾਲ ਕਰੀ ਜਾਂਦੇ ਹਾਂ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਇਹਨੂੰ ਵੀਰ ਜੀ 15 ਦਿਨ ਹੋ ਚੱਲੇ ਜੀ ਸੂਈ ਨੂੰ।
15 ਦਿਨ ਹੋ ਚੱਲੇ ਸੂਈ ਨੂੰ।
ਹਾਂਜੀ
ਆ ਜੇ ਬੱਚਾ ਇਹਦਾ।
ਹਾਂਜੀ, ਇਹੋ ਬੱਚਾ ਜੋ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈ 11 ਹੋਏਗਾ, ਪਰ 10 ਦੀ ਸਾਡੇ ਕੋਲ ਗਰੰਟੀ ਲੈ ਕੋਈ ਚੋਕ ਦੋ ਟਾਈਮ ਸਾਡੇ ਘਰੋਂ ਖੜੇ।
ਤਿਆਰ ਚ ਪੱਕਾ ਦੁੱਧ?
ਹਾਂਜੀ, 10 ਕਿਲੋ ਤਿਆਰ ਪੱਕਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਬਾਕੀ ਆਈ ਬੜੇ ਮਾਤੜ ਘਰੋਂ, ਤੁਹਾਨੂੰ ਪਤਾ ਲੱਪਾ ਲੁੱਪਾ ਲਾਇਆ, ਜੇ ਸੇਵਾ ਹੋ ਗਈ ਤੇ ਦੁੱਧ ਭਾਵੇਂ ਜਿੰਨਾ ਮਰਜ਼ੀ ਕੱਢੀ, 12 13 ਕਿਲੋ ਕੱਢੇ, ਪਰ ਪੈਰ ਥੋੜੇ ਦੱਬ ਕੇ ਤੁਰਦੀ ਜੋ।
ਸਾਂਭ ਵਾਲੇ ਘਰੋਂ ਨਹੀਂ ਆਈ। ਬਾਕੀ ਇੱਧਰ ਤਾਂ ਸਾਂਭ ਦਾ ਹੁਣ ਸਾਰਿਆਂ ਨੂੰ ਪਤਾ ਹੀ ਆ। ਇੱਕ ਵਾਰੀ ਫੇਰ ਲੈ ਆਓ। ਬਾਕੀ ਇਹ ਆ ਵੀ ਚਲੋ ਕਿਸੇ ਨੇ ਸਿੰਗ ਨਹੀਂ ਦਿਖਾਏ ਇਹਦੇ।
ਇਹਨਾਂ ਦੇ ਨਹੁੰ ਵੀ ਥੋੜੇ ਥੋੜੇ ਵਧੇ ਜੋ ਪੈਰਾਂ ਦੇ, ਤੇ ਉਹ ਬਣਾਉਣ ਵਾਲੇ ਮੇਰੇ ਹਿਸਾਬ ਨਾਲ ਤਾਂ ਜੇ ਪੈਰ ਨੱਪ ਕੇ ਤੁਰਦੀ ਜੋ।
ਚਲੋ ਆ ਜਾ, ਲੈ ਆਓ। ਤੇ ਥਣ ਇਹਦੇ ਇੱਕ ਵਾਰੀ ਆਪਾਂ ਦੇਖ ਸਕਦੇ ਲਾਗੇ ਤੋਂ। ਉਸ ਤਰ੍ਹਾਂ ਵੀਰ ਜੀ ਠੰਡੀ ਧੀਰੀ ਜੇ।
ਹਾਂਜੀ,
ਇੱਕ ਵਾਰੀ ਬਹਿ ਕੇ ਦਿਖਾ ਦੇ ਥੱਲੇ,
ਅੱਛਾ ਲਾ ਜੀ ਧਾਰਾ ਮਾਰ।
ਬੱਚਾ ਲਾ ਕੇ ਦਿਖਾ ਦੇ। ਚਲੋ ਬੱਚਾ ਲਾ ਕੇ।
ਆ ਜਿਹੜਾ ਲੱਦੀ ਥੋੜਾ ਜਿਹਾ ਕਰਕੇ।
ਬੱਚਾ ਲਾ ਕੇ ਕਰੀ ਦਿਖਾ ਦਿੰਦੇ ਆ। ਤੇ ਉਸ ਤਰ੍ਹਾਂ ਵੀਰ ਜੀ ਆ ਜਿਹੜੀਆਂ ਗਾਵਾਂ ਵਾ ਸਾਰੀਆਂ, ਇਹਨਾਂ 'ਚ ਦੁੱਧ ਕੋਈ ਨਹੀਂ ਦਿੰਦੀ?
ਹਾਂਜੀ ਹਾਂਜੀ, ਕੋਈ ਨਹੀਂ ਦਿੰਦੀ।
ਇਹ ਸਾਰੀਆਂ ਬਿਨਾਂ ਦੁੱਧ ਤੋਂ ਹੀ ਆ ਹਨਾ, ਸੇਵਾ ਹੀ ਹੈਗੀ ਇਹਨਾਂ ਦੀ, ਕੋਈ ਦੁੱਧ ਨਹੀਂ ਦਿੰਦੀ ਇਹਨਾਂ 'ਚ।
ਹਾਂਜੀ, ਸੇਵਾ ਹੀ ਜੋਗੇ। ਹਾਂਜੀ ਹਾਂਜੀ।
ਤੇ ਬਸ
ਹਾਂ ਵੀ ਜੋ ਅੰਦਰ ਵੀ ਜੋ।
ਉਧਰ ਵੀ ਆ ਤੇ ਇੱਧਰ ਅੰਦਰ ਵੀ ਆ। ਚਲੋ ਬੰਨਾ ਫਿਰ ਇਹਨੂੰ ਦਿਖਾ ਦੋ ਚਵਾ ਇਹਦਾ। ਹਾਂ, ਦੇਖ ਸਕਦੇ ਹੈਗੀ ਉਸ ਤਰ੍ਹਾਂ ਠੰਡੀ ਆ। ਚਲੋ ਦੂਸਰੇ ਦੋ ਥਣਾਂ ਦਾ ਦਿਖਾ ਦੇ ਚੋ। ਠੀਕ ਹੈ ਜੀ। ਤੇ ਉਸ ਤਰ੍ਹਾਂ ਇਹ ਆ ਵੀ ਥਣ ਥਣ ਓਕੇ ਜੇ ਸਾਰੇ?
ਹਾਂਜੀ ਹਾਂਜੀ, ਸਾਰੇ ਥਾਂ ਓਕੇ ਜੋ।
ਠੀਕ ਹੈ। ਇਹ ਆ ਵੀ ਸਾਂਭਣ ਵਾਲੀ ਆ ਗਾਂ, ਸਾਂਭ ਕੇ ਹੋ ਸਕਦਾ ਥੋੜਾ ਦੁੱਧ ਵੱਧ ਵੀ ਜਾਵੇ।
ਹਾਂਜੀ ਹਾਂਜੀ, ਵੱਧ ਵੀ ਸਕਦੀ ਜੋ।
ਹੁਣ ਗਾੜੀ ਸਟਾਲੇ ਸਟੋਲੇ ਵੀ ਆ ਜਾਣੇ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦੀ 40,000 ਦੀ।
ਨਹੀਂ ਕਰੀਏ ਕੋਈ ਮਾਨਤਾ ਨਾ, ਆਪ ਹੀ ਕਰ ਦੋਗੇ?
ਤੁਸੀਂ ਕਰਾ ਲਓ ਜਿੰਨਾ ਕਰਨਾ। ਨਹੀਂ, ਤੁਸੀਂ ਦੱਸ ਦਿਓ, ਆਪ ਕਰ ਦਿਓ।
35 ਚੋਂ ਛੋਟ ਕਰ ਦੋ, ਕਿੰਨੀ ਕਰ ਦੋਗੇ?
35 3000 ਰੁਪਏ ਛੱਡ ਦਾਂਗੇ।
ਅੱਛਾ, 32,000 ਦੀ ਦੇ ਦੋਗੇ।
32,000 ਦੀ ਦੇ ਦਾਂਗੇ। ਕੋਈ ਨਹੀਂ, ਕੋਈ ਵੀਰ ਫੋਨ ਲਾਵੇ, ਮਾਨ ਤਾਨ ਕਰ ਦਾਂਗੇ ਪੂਰਾ ਫੁੱਲ।
ਚਲੋ ਮਾਨਤਾਨ ਵਿੱਚੋਂ ਕਰ ਦੋਗੇ ਹਨਾ।
ਹਾਂਜੀ ਹਾਂਜੀ।
ਕੋਈ ਵੀਰ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਬਾਕੀ ਆਪਣੇ ਕੋਲ ਤਸੱਲੀ ਕਰਕੇ ਤੇ ਵੇਸ ਚਾਖ ਕੇ ਖੜੋ ਜੀ।
ਚਾਹ ਨਾ ਵੀਰ ਜੀ, ਪੈਰਾਂ ਦੇ 9 ਵਜੇ ਥੋੜੇ ਜਿਹੇ ਵਧੇ ਜੋ, ਤਾਂ ਪੈਰ ਦੱਬ ਕੇ ਤੁਰਦੀ ਆਵੇ।
ਆ ਥੋੜਾ ਨਹੁੰ ਵਧਿਆ ਵਾ। ਤੇ ਬਾਕੀ ਆ ਹੁਣ ਥਾਣੇ ਤੇ ਦੇਖ ਸਕਦੇ ਜੀ ਬਿਲਕੁਲ।
ਹਾਂਜੀ।